ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਨਿਊ holland 3630 tractor ਵਿਕਾਊ ਆ, 2013 ਮਾਡਲ, ਏਰੀਆ ਘੱਲ ਕਲਾਂ ਮੋਗਾ, 5,70,000 ਰੁਪਏ ਰੇਟ ਰੱਖਿਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। 7528053005 ਇਹ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। tata zip ਗੱਡੀ ਵਿਕਾਊ ਆ, 2015 ਮਾਡਲ ਹੈ ਜੀ, ਏਰੀਆ ਪਿੰਡ ਲੋਧਵਾਲ ਲੁਧਿਆਣਾ, ਰੇਟ 90,000 ਰੁਪਿਆ ਡਿਮਾਂਡ ਹੈ ਜੀ। ਡਿਮਾਂਡ ਰੱਖੀ ਗਈ ਹੈ 90,000 ਰੁਪਿਆ, 15 ਮਾਡਲ ਹੈ ਜੀ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। 9855726308 ਇਹ ਮਾਲਕ ਵੀਰ ਦਾ ਨੰਬਰ ਹੈ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। tata zip ਗੱਡੀ 2015 ਮਾਡਲ 90,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। 9855726308 ਇਹ ਨੰਬਰ ਹੈ, ਦੁਬਾਰਾ ਨੋਟ ਕਰ ਸਕਦੇ ਹੋ। ਰੇਹੜੀ ਵਾਲਾ ਮੋਟਰਸਾਈਕਲ ਵਿਕਾਊ ਹੈ ਜੀ, 2005 ਮਾਡਲ। ਰੇਹੜੀ ਵਾਲਾ ਮੋਟਰਸਾਈਕਲ ਵਿਕਾਊ ਆ, 2005 ਮਾਡਲ ਹੈ, ਏਰੀਆ ਬਾਬਾ ਬਕਾਲਾ, 32,000 ਰੁਪਏ ਰੇਟ ਰੱਖੇ ਗਿਆ ਜੀ। ਪੈਸਿਆਂ ਦੀ ਸਖਤ ਲੋੜ ਹੈ ਜੀ, ਇਸ ਕਰਕੇ ਜਲਦੀ ਸੇਲ ਕਰਨਾ ਹੈ। 78143 50228 ਇਸ ਨੰਬਰ ਤੇ ਫੋਨ ਕਰਕੇ ਰੇਹੜੀ ਵਾਲਾ ਮੋਟਰਸਾਈਕਲ ਤੁਸੀਂ 32,000 ਰੁਪਏ ਦੇ ਵਿੱਚ 5 ਮਾਡਲ ਹੈ ਜਿਹੜਾ ਖਰੀਦ ਸਕਦੇ ਹੋ। ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਇਸ ਵੀਰ ਨੂੰ ਪੈਸਿਆਂ ਦੀ ਲੋੜ ਹੈ ਤਾਂ ਕਿ ਇਹ ਮੋਟਰਸਾਈਕਲ ਜਿਹੜਾ ਵੀਰ ਦਾ ਜਲਦੀ ਤੋਂ ਜਲਦੀ ਸੇਲ ਹੋ ਸਕੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 3 kV ਦਾ ਜਨਰੇਟਰ ਵਿਕਾਊ ਹੈ ਜੀ, 3 kV ਦਾ ਜਨਰੇਟਰ ਵਿਕਾਊ ਆ, 8 ਹਾਊਸ ਪਾਵਰ ਦਾ ਇੰਜਨ, 2013 ਮਾਡਲ ਹੈ, 1 ਲੀਟਰ ਨਾਲ ਜੀ 3 ਘੰਟੇ ਚੱਲਦਾ ਹੈ, 25,000 ਰੁਪਏ ਰੇਟ ਰੱਖੇ ਗਏ ਜੀ, ਏਰੀਆ ਮਲੇਰਕੋਟਲਾ। ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੋਈ ਹੈ, ਤੁਸੀਂ ਵੇਖ ਸਕਦੇ ਹੋ। 9855871971, 9855871971 ਇਸ ਨੰਬਰ ਤੇ ਫੋਨ ਕਰਕੇ ਤੁਸੀਂ 3 kV ਦਾ ਜਨਰੇਟਰ, 8 ਹਾਊਸ ਪਾਵਰ ਦਾ ਇੰਜਨ, 2013 ਮਾਡਲ 25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 1 ਲੀਟਰ ਨਾਲ ਜੀ ਵੀਰ ਦਾ ਕਹਿਣਾ ਹੈ ਕਿ 3 ਘੰਟੇ ਚੱਲ ਜਾਂਦਾ। ਜਿਹੜਾ ਨੰਬਰ ਦਿੱਤਾ ਹੋਇਆ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਇਸ ਵੀਰ ਦੇ ਕਈ ਪਸ਼ੂ ਵਿਕਾਊ ਨੇ ਜੀ, ਤਿੰਨ ਵੱਡੇ ਝੋਟੇ ਨੇ, ਮੋਹਰਾ ਨਸਲ ਦੇ ਨੇ, 20 ਲੀਟਰ ਪਲੱਸ ਵਾਲੀਆਂ ਮੱਝਾਂ ਦੇ ਬੱਚੇ ਨੇ ਜੀ, ਇੱਕ ਕੱਟਾ ਗਾ। ਰੇਟ ਹੈ 17,40,000 ਸਾਰੇ ਪਸ਼ੂਆਂ ਦਾ। ਤੇ ਇੱਕ ਵੇ ਇਸ ਵੀਰ ਦੀਆਂ ਤਵੀਆਂ ਵਿਕਾਊ ਨੇ ਜੀ, 7x7 ਦੀਆਂ ਤਵੀਆਂ ਨੇ, 2019 ਮਾਡਲ ਨੇ ਜੀ, 32,000 ਰੁਪਏ ਰੇਟ ਰੱਖੇ ਗਿਆ ਜੀ। Area Samana Sekhon colony Patiala, ward number 12। 62841 80356, 62841 80356 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਪਸ਼ੂ ਅਤੇ ਤਵੀਆਂ ਖਰੀਦ ਸਕਦੇ ਹੋ।
Sonalika 60RX tractor ਵਿਕਾਊ ਹੈ ਜੀ, 2013 ਮਾਡਲ ਹੈ, 60% ਟਾਇਰਾਂ ਦੀ ਕੰਡੀਸ਼ਨ, ਬਰਨਾਲਾ ਨੰਬਰ ਹੈ ਜੀ, ਏਰੀਆ ਭਦੌੜ। 4,15,000 ਰੁਪਏ tractor ਦਾ ਰੇਟ ਰੱਖਿਆ ਗਿਆ ਜੀ। ਘਰ ਦੀ ਵਾਹੀ ਤੇ ਚੱਲਿਆ, ਕੋਈ ਵਪਾਰੀ ਵਾਲਾ tractor ਨਹੀਂ, ਫੁੱਲ ਗਰੰਟੀ ਦਿੱਤੀ ਹੈ ਮਾਲਕ ਵੀਰ ਨੇ। 9815768939, 9815768939, ਇਸ ਨੰਬਰ ਤੇ ਫੋਨ ਕਰਕੇ Sonalika 60RX tractor 2013 model 4,15,000 ਰੁਪਏ ਚ ਖਰੀਦ ਸਕਦੇ ਹੋ। maruti 800 ਗੱਡੀ ਵਿਕਾਊ ਹੈ ਜੀ, ਫੁੱਲ ਗਰੰਟੀ ਦਿੱਤੀ ਹੈ, 33,000 ਚੱਲੀ ਹੈ, 2004 ਮਾਡਲ ਹੈ, ਏਸੀ, ਹੀਟਰ, ਇੰਜਨ ਗੇਅਰ ਦੀ ਓਕੇ ਹੈ, ਪੰਜਾਬ ਨੰਬਰ ਹੈ, 50,000 ਰੁਪਏ ਰੇਟ ਰੱਖੇ ਗਏ, ਏਰੀਆ ਤਰਨਤਾਰਨ, 50,000 ਰੁਪਏ ਰੇਟ ਰੱਖੇ ਗਏ। 2004 ਮਾਡਲ maruti 800 ਗੱਡੀ ਵਿਕਾਊ ਹੈ ਜੀ, 33,000 ਚੱਲੀ ਹੈ, ਤਰਨਤਾਰਨ ਏਰੀਏ 'ਚ ਖੜੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। 99145 33633, 99145 33633, ਇਸ ਨੰਬਰ ਤੇ ਫੋਨ ਕਰਕੇ maruti 800 ਗੱਡੀ 2004 ਮਾਡਲ 50,000 ਦੇ ਵਿੱਚ ਖਰੀਦ ਸਕਦੇ ਹੋ। ਕੱਟਾ ਵਿਕਾਊ ਹੈ ਜੀ, 2.5 ਸਾਲ ਦਾ ਕੱਟਾ ਵਿਕਾਊ ਹੈ, 2.5 ਸਾਲ ਦਾ, ਅਰਜੁਨ ਕੁੰਗੜ ਦਾ ਬੱਚਾ, ਏਰੀਆ ਫਿਰੋਜ਼ਪੁਰ, 75,000 ਰੁਪਏ ਰੇਟ ਰੱਖੇ ਗਏ। 88472 56157, 88472 56157, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੱਟਾ 2.5 ਸਾਲ ਦਾ 75,000 ਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸਪਰੇਅ ਵਾਲਾ ਢੋਲ ਵਿਕਾਊ ਹੈ ਜੀ, 1000 ਲੀਟਰ ਦਾ, 80 ਨੰਬਰ pump, 70,000 ਰੁਪਏ ਰੇਟ ਰੱਖਿਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਏਰੀਆ ਜੀ ਇੰਦਰੀ ਹਰਿਆਣਾ। 97287 43074, 97287 43074, ਇਸ ਨੰਬਰ ਤੇ ਫੋਨ ਕਰਕੇ ਸਪਰੇਅ ਵਾਲਾ ਢੋਲ ਹੈ ਜਿਹੜਾ ਤੁਸੀਂ 70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ, ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਫੋਰਡ figo ਗੱਡੀ ਵਿਕਾਊ ਹੈ ਜੀ, ਗੱਡੀ 2012 ਮਾਡਲ ਹੈ ਜੀ, top model, double air bag, 1,90,000 ਰੁਪਏ ਰੇਟ ਰੱਖੇ ਗਏ। ਚੰਡੀਗੜ੍ਹ ਨੰਬਰ ਹੈ ਜੀ, ਏਰੀਆ ਬਠਿੰਡਾ। 98775 25532, 98775 25532, ਇਸ ਨੰਬਰ ਤੇ ਫੋਨ ਕਰਕੇ ਫੋਰਡ figo ਗੱਡੀ 2012 ਮਾਡਲ, ਟੌਪ ਮਾਡਲ, 1,90,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਐਕਸੀਡੈਂਟ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਗਰੰਟੀ ਦਿੱਤੀ ਹੈ। ਟ੍ਰਿਪਲ ਸਟੋਰੀ ਹਾਊਸ ਵਿਕਾਊ ਆ, ਤਾਜ ਇਨਕਲੇਵ ਨੇੜੇ, ਜੋਤੀ ਸਰੂਪ ਗੁਰਦੁਆਰਾ ਸਾਹਿਬ ਸਰਹੰਦ, ਫਤਿਹਗੜ੍ਹ ਸਾਹਿਬ।
ਗਰਾਊਂਡ ਫਲੋਰ ਤੇ lobby, kitchen, drawing room, puja room, car parking room, attach washroom, dressing room. ਹਰੇਕ ਰੂਮ ਦੇ ਵਿੱਚ ਵਾਸ਼ਰੂਮ ਅਟੈਚ ਡਰੈਸਿੰਗ ਰੂਮ ਬਣਿਆ ਹੋਇਆ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਨੰਬਰ ਤੇ ਕਾਲ ਕਰ ਸਕਦੇ ਹੋ ਤੇ ਘਰ ਜਿਹੜੇ ਦੀ ਡੀਲ ਕਰ ਸਕਦੇ ਹੋ। ਵੀਡੀਓ ਦੇ ਵਿੱਚ ਵੀ ਦਿਖਾਇਆ ਹੋਇਆ, ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਤੇ ਸਾਰੀਆਂ ਸੁਵਿਧਾਵਾਂ ਨੇ ਘਰ ਦੇ ਵਿੱਚ। 7307425125, 7307425125, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟ੍ਰਿਪਲ ਸਟੋਰੀ ਹਾਊਸ ਹੈ ਜਿਹੜਾ ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾਈ ਜਾਊਗੀ ਜੀ। ਤੇ ਇੱਕ ਵੀਰਾਂ ਨੂੰ ਬੇਨਤੀ ਹੈ ਜੀ, ਚੈੱਕ ਕਰਕੇ ਭੇਜਿਆ ਕਰੋ ਸਾਰੀ ਜਾਣਕਾਰੀ, ਫੋਟੋਆਂ ਵਗੈਰਾ ਸਾਰਾ ਕੁਝ ਚੈੱਕ ਕਰਕੇ ਭੇਜਿਆ ਕਰੋ ਜੀ। ਇੱਕ ਵਾਰੀ ਐਡ ਲਾਉਣ ਤੋਂ ਬਾਅਦ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਅਸੀਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਐਡ ਡਿਲੀਟ ਨਹੀਂ ਕੀਤੀ ਜਾਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ, ਚੈਨਲ ਨੂੰ ਸਪੋਰਟ ਕਰ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor mela and Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।